ਅੱਜ ਪੰਜਾਬੀ ਇੰਡਸਟਰੀ ਨੂੰ ਇੱਕ ਵੱਡੀ ਮੰਦਭਾਗੀ ਖਬਰ ਸੁਣਨ ਨੂੰ ਮਿਲੀ। ਜਸਵਿੰਦਰ ਭੱਲਾ, ਜਿਨ੍ਹਾਂ ਨੇ ਕਾਮੇਡੀ ਦਾ ਮੁਕਾਮ ਐਡਾ ਉੱਤੇ ਚੱਕਿਆ ਸੀ, ਉਹ ਅੱਜ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਅੱਜ ਮੇਰੇ ਨਾਲ ਮੌਜੂਦ ਨੇ ਅ, Mannat Singh, ਜਿਨ੍ਹਾਂ ਨੇ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ ਜਸਵਿੰਦਰ ਭੱਲਾ ਜੀ ਦੇ ਨਾਲ। ਤੇ ਮੰਨਤ ਮੈਮ, ਅੱਜ ਯਾਦ ਆ ਰਿਹਾ ਉਹ ਟਾਈਮ, ਤੁਸੀਂ ਕਈ ਵਾਰ ਉਹਨਾਂ ਦੇ ਵਾਈਫ ਦਾ ਕਿਰਦਾਰ ਨਿਭਾਇਆ, ਬਹੁਤ ਪਿਆਰਾ ਤੁਹਾਡੇ ਐਕਟਿੰਗ ਕਰੀਅਰ ਦੇ ਵਿੱਚ ਉਹਨਾਂ ਨਾਲ ਮੋਮੈਂਟਸ ਰਹੇ ਨੇ।
ਹਾਂ, ਮੈਂ ਤੇ ਮਤਲਬ ਮੈਂ ਸਵੇਰੇ ਖਬਰ ਸੁਣੀ, ਮੈਨੂੰ ਲੱਗਾ ਯਾਰ ਕਿੰਨਾ ਚੰਗਾ ਬੰਦਾ ਚਲਾ ਗਿਆ ਅੱਜ। ਮਤਲਬ ਮੈਂ ਦੋ ਹਜ਼ਾਰ ਦੋ ਚ ਕੰਮ ਕੀਤਾ ਸੀ ਉਹਨਾਂ ਨਾਲ ਨਾ, ਤੇ ਅੱਜ ਵੀ ਜਦੋਂ ਮੈਂ ਹੁਣ ਫਿਲਮ ਕੀਤੀ ਤੇ ਮੈਨੂੰ ਉਹਨਾਂ 'ਚ ਬਿਲਕੁਲ ਫਰਕ ਨਹੀਂ ਲੱਗਾ ਨਾ। ਨਹੀਂ ਤੇ ਕਈ ਵਾਰੀ ਬੰਦਾ ਸਟਾਰ ਬਣ ਕੇ ਪਤਾ ਲੱਗ ਜਾਂਦਾ ਹੁੰਦਾ ਨਾ ਕਿ ਨਹੀਂ ਨਹੀਂ ਹੁਣ ਹਵਾ 'ਚ ਆ ਗਿਆ।
ਹੂੰ
ਉਵੇਂ ਦੇ ਹੀ ਇੰਨੇ ਚੰਗੇ, ਇੰਨੇ ਵਧੀਆ। ਮੈਨੂੰ ਤਾਂ ਮੈਂ ਤੇ ਜਦੋਂ ਖਬਰ ਸੁਣੀ ਉਦੋਂ ਮੈਨੂੰ ਲੱਗਾ ਯਾਰ ਇਹੋ ਜਿਹੇ ਬੰਦੇ ਨਹੀਂ ਜਾਣੇ ਚਾਹੀਦੇ। ਮੈਨੂੰ ਬਹੁਤ ਯਾਦ ਆਇਆ, ਅਸੀਂ ਸ਼ੂਟਿੰਗ ਕੀਤੀ, ਛਣਕਾਟੇ ਕੀਤੇ ਇਕੱਠੇ, ਔਰ ਇੰਨੇ ਵਧੀਆ ਟਰੀਟਮੈਂਟ, ਇਹਨਾਂ ਦੀ ਫੈਮਿਲੀ ਬਹੁਤ ਵਧੀਆ, ਇਹਨਾਂ ਦੇ ਮੰਮੀ ਡੈਡੀ, ਵਾਈਫ, ਬੱਚੇ ਸਾਰੇ ਇੰਨੇ ਵਧੀਆ।
ਬਿਲਕੁਲ ਜੀ ਜੀ ਬਿਲਕੁਲ। ਮੈਮ, ਤੁਸੀਂ ਕਿੰਨੇ ਸਾਲ ਤੋਂ ਜਾਣਦੇ ਹੋ ਭੱਲਾ ਜੀ ਨੂੰ?
ਮੈਂ
ਤੁਹਾਨੂੰ ਯਾਦ ਹੈ ਉਹ ਮੋਮੈਂਟ ਜਦ ਤੁਸੀਂ ਪਹਿਲੀ ਵਾਰ ਮਿਲੇ ਸੀ?
ਮੈਂ ਹਾਂਜੀ ਹਾਂ, ਮੈਂ ਫਸਟ ਇੱਕ ਆਪਾਂ ਸੀਰੀਅਲ ਕੀਤੇ ਸੀ ਅਲਫਾ ਪੰਜਾਬੀ, ਉਦੋਂ ਮੈਂ ਕਾਲਜ ਪੜ੍ਹਦੀ ਹੁੰਦੀ ਸੀ, ਉਦੋਂ ਮੈਂ ਉਹਨਾਂ ਨਾਲ ਕੀਤਾ ਸੀਗਾ। ਅਹ, ਸ਼ਾਇਦ ਮੈਨੂੰ ਨਾਂ ਭੁੱਲ ਗਿਆ ਸ਼ਾਇਦ ਮੈਂ ਅਹ, ਉਦੋਂ ਨਾ ਅਲਫਾ ਪੰਜਾਬੀ ਦੇ ਨਵੇਂ ਨਵੇਂ ਸੀਰੀਅਲ ਸੀ ਉਦੋਂ ਇਹਨਾਂ ਦੀ ਅਹ, ਮਤਲਬ ਅਹ, ਇ- ਇਹਨਾਂ ਨੇ ਉਦੋਂ ਮੈਨੂੰ ਕਿ- ਕਿਤੇ ਦੇਖਿਆ ਸੀ ਮੇਰੀ ਕੋਈ ਸਕਿੱਟ ਸਕੂਟ ਤੇ, ਇਹਨਾਂ ਨੇ ਫਿਰ ਉੱਥੇ ਮੈਨੂੰ ਰੈਫਰ ਕੀਤਾ।
ਜੀ ਜੀ
ਤੇ ਐਕਚੁਅਲੀ ਚ ਇਹਨਾਂ ਨੇ ਫਿਰ ਉਦੋਂ ਮੈਂ ਇਹਨਾਂ ਦੇ ਨਾਲ ਕੰਮ ਕੀਤਾ ਸੀ, ਮੈਂ ਇਹਨਾਂ ਦੀ ਵਾਈਫ ਨਹੀਂ ਸੀ ਬਣੀ, ਪਰ ਮੈਂ ਮਤਲਬ ਇਹਨਾਂ ਦੇ ਘਰ ਰਹਿੰਦੀ ਹੁੰਨੀ ਆ।
ਜੀ
ਬਹੁਤ ਸੋਹਣਾ ਕੈਰੈਕਟਰ ਸੀਗਾ।
ਜੀ ਜੀ
ਉਦੋਂ ਮੈਂ ਫਸਟ ਟਾਈਮ ਇਹਨਾਂ ਨਾਲ ਮਿਲੀ ਸੀ, ਉਪਾਸਨਾ ਮੈਡਮ ਇਹਨਾਂ ਦੇ ਵਾਈਫ ਬਣੇ ਸੀਗੇ, ਤੇ ਉਦੋਂ ਫਸਟ ਟਾਈਮ ਕੀਤਾ ਸੀਗਾ।
ਜੀ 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 ਬਿਲਕੁਲ, ਕਹਿੰਦੇ ਉਹ ਵੀ ਟਾਈਮ।
ਤੇ ਉਸ ਤੋਂ ਬਾਅਦ ਛਣਕਾਟੇ।
ਹੂੰ ਬਿਲਕੁਲ, ਛਣਕਾਟੇ, ਤੁਹਾਨੂੰ ਛਣਕਾਟੇ ਦਾ ਵੇਲਾ, ਕਿਉਂਕਿ ਉਹ ਪੰਜਾਬ ਦਾ ਐਸਾ ਕਾਮੇਡੀ ਦਾ ਦੌਰ ਹੈ, ਸ਼ਾਇਦ ਮੈਂ ਕਹਿ ਸਕਦਾ ਕਿ ਸਾਡੀ ਕਾਮੇਡੀ ਦੀ ਨੀਂਵ ਦੇ ਵਿੱਚ ਜੇ ਕਹਿੰਦੇ ਨਾ ਕਿ ਇੱਟਾਂ ਲੱਗੀਆਂ ਨੇ, ਉਹ ਛਣਕਾਟੇ ਦੀ ਵੀ ਐਡੀ ਵੱਡਾ ਯੋਗਦਾਨ ਹੈ, ਆਪਾਂ ਨਹੀਂ ਭੁੱਲ ਸਕਦੇ।
ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ।
ਤੁਹਾਨੂੰ ਉਹ ਉਹ ਟਾਈਮ ਯਾਦ ਆਉਂਦਾ, ਉਹਦੇ ਮੋਮੈਂਟਸ ਕੁਝ ਯਾਦ ਨੇ?
ਮੈਂ ਤੇ ਮੈਂ ਤੁਹਾਨੂੰ ਦੱਸਦੀ ਨਾ ਕਿ ਮੈਂ ਅ, ਇੰਗਲੈਂਡ ਸੀਗੀ, ਮੈਂ ਸ਼ੂਟ ਕਰਦੀ ਪਈ- ਮੈਂ- ਮੇਰੇ ਸ਼ੋਅ ਸੀਗੇ ਤੇ ਮੈਨੂੰ ਫੋਨ ਆਇਆ, ਕਹਿੰਦੇ ਐਤਕੀ ਨੀਲੂ ਠੀਕ ਨਹੀਂ ਹੈਗੀ ਜਾਂ ਨੀਲੂ ਪ੍ਰੈਗਨੈਂਟ ਸੀਗੇ ਤੇ ਛਣਕਾਟਾ ਤੂੰ ਕਰਨਾ।
ਹਾਂਜੀ।
ਮੈਨੂੰ ਤੇ ਚਾਅ ਚੜ ਗਿਆ, ਕਿਉਂਕਿ ਪਹਿਲਾਂ ਮੈਂ ਛੋਟੇ ਛੋਟੇ ਕੈਰੈਕਟਰ ਕਰਦੀ ਹੁੰਦੀ ਸੀ ਤੇ ਉਸ ਟਾਈਮ ਨੀਲੂ ਨਹੀਂ ਸੀ ਅਵੇਲੇਬਲ, ਤੇ ਫਿਰ ਉਹ ਮੈਂ ਪੂਰਾ ਛਣਕਾਟਾ ਦੋ ਹਜ਼ਾਰ ਚਾਰ ਦਾ ਕੀਤਾ ਸੀਗਾ।
ਅੱਛਾ। ਜੀ ਜੀ। ਕੀ ਬਾਤ ਹੈ।
ਤੇ ਮੈਂ ਮੈਨੂੰ ਲੱਗਾ, ਮੈਂ ਕਿਹਾ ਸ਼ੁਕਰ ਆ ਮੈਨੂੰ ਵੀ ਤੁਹਾਡੇ ਨਾਲ ਅਮ, ਕੰਮ ਕਰਨ ਦਾ ਮੌਕਾ ਮਿਲਿਆ, ਕਿਉਂਕਿ ਲਿਖਦੇ ਬਹੁਤ ਵਧੀਆ ਸੀਗੇ, ਲਿਖਦੇ ਸੀ, ਲਿਖਦੇ ਔਰ ਬੈਠੇ ਬੈਠੇ ਲਿਖ ਦਿੰਦੇ ਸੀ, ਔਰ ਐਡੇ ਵੱਡੇ ਵੱਡੀਆਂ ਵੱਡੀਆਂ ਜਿਹੜੀਆਂ ਚੀਜ਼ਾਂ ਕਹਿਣੀਆਂ ਨਾ ਨਿੱਕੀ ਜਿਹੀ ਗੱਲ 'ਚ ਕਹਿ ਜਾਂਦੇ ਸੀ।
ਹੂੰ ਹੂੰ
ਉਹ ਬੜਾ ਉਹਨਾਂ ਦਾ ਹੁਨਰ ਸੀ, ਉਹਨਾਂ ਕੋਲ ਹੁਨਰ ਆ। ਮਤਲਬ ਮੈਂ ਤੇ ਕਹਿੰਦੀ ਹੁਨਰ ਤੇ ਹਮੇਸ਼ਾ ਹੀ ਰਹਿਣਾ ਆ, ਉਹ ਤੇ ਕਦੇ ਜਾਣਾ ਹੀ ਨਹੀਂ ਹੈਗਾ।
ਜੀ ਜੀ
ਉਹਨਾਂ ਨੇ ਜੋ ਇੰਡਸਟਰੀ ਨੂੰ ਸਾਨੂੰ ਦਿੱਤਾ, ਮੈਨੂੰ ਤੇ ਸਿੱਖਣ ਦਾ ਹੀ ਬੜਾ ਮੌਕਾ ਮਿਲਿਆ ਨਾ ਉਹਨਾਂ ਦੇ ਨਾਲ, ਡਾਇਲੋਗ ਡਿਲੀਵਰੀ ਇੱਕ ਦੂਜੇ ਨਾਲ ਜਦੋਂ ਅਸੀਂ, ਕਿਉਂਕਿ ਸਾਡੇ ਤਕਰੀਬਨ ਹਸਬੈਂਡ ਵਾਈਫ 'ਚ ਲੜਾਈਆਂ ਹੀ ਹੁੰਦੀਆਂ ਦਿਖਾਈਆਂ ਜਾਂਦੀਆਂ ਸੀ ਫਿਲਮਾਂ 'ਚ, ਤੇ ਉਹ ਇੱਕ ਦੂਜੇ ਦੇ ਤਾਨੇ ਕੱਸਣੇ, ਉਹ ਟਾਈਮਿੰਗ, ਬਹੁਤ ਕੁਝ ਸਿੱਖਣ ਨੂੰ ਮਿਲਿਆ।
ਜੀ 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 ਬਿਲਕੁਲ। ਮੈਂ ਮੈਨੂੰ
ਮਤਲਬ ਅੱਜ ਮੈਂ ਮੈਨੂੰ ਤਾਂ ਲੱਗਦਾ ਕਿ ਸੀਰੀਅਸਲੀ ਨਾ ਏਦਾਂ ਦੇ ਬੰਦੇ ਰੁਕਣੇ ਚਾਹੀਦੇ ਯਾਰ, ਰੁਕਣੇ ਚਾਹੀਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਆਖਰੀ ਮੁਲਾਕਾਤ ਕੀ ਸੀਗੀ ਉਹਨਾਂ ਨਾਲ ਤੁਹਾਡੀ?
ਲਾਸਟ ਟਾਈਮ ਕਦੋਂ ਮਿਲੇ ਸੀ?
ਮੈਂ ਆਖਰੀ ਆ ਲਾਸਟ ਟਾਈਮ ਮੈਂ ਸ਼ੂਟਿੰਗ ਤੇ ਗਈ ਸੀ, ਮੇਰੇ ਨਾਲ ਵਾਲੇ ਪਿੰਡ 'ਚ ਭੱਲਾ ਸਰ ਦੀ ਸ਼ੂਟ ਹੋ ਰਹੀ ਸੀ, ਤੇ ਮੈਨੂੰ ਕਿਸੇ ਨੇ ਦੱਸਿਆ ਵੀ ਨਾਲ ਵਾਲੇ ਪਿੰਡ 'ਚ ਭੱਲਾ ਸਰ ਸ਼ੂਟ ਕਰ ਰਹੇ, ਤੇ ਮੈਂ ਕਿਹਾ ਚੱਲ ਮੈਂ ਫ੍ਰੀ ਹੋ ਕੇ ਉਹਨਾਂ ਨੂੰ ਮਿਲ ਕੇ ਆਉਣੀ ਆ।
ਹੂੰ। ਜੀ।
ਤੇ ਮੈਂ ਫ੍ਰੀ ਹੋ ਕੇ ਉਹਨਾਂ ਨੂੰ ਮਿਲਣ ਗਈ ਉਹਨਾਂ ਦੇ ਸੈੱਟ ਤੇ, ਤੇ ਉਦੋਂ ਮੈਂ ਮਿਲੀ ਔਰ ਬੜੇ ਵਧੀਆ ਉਵੇਂ ਦੇ ਹੱਸਦੇ ਖੇਡਦੇ ਸੈੱਟ ਦੇ ਉੱਪਰ।
ਅੱਛਾ। ਜੀ ਜੀ। ਉਹ ਉਹ ਨਹੀਂ, ਉਹਨਾਂ ਨਾਲ ਉਹਨਾਂ ਨਾਲ ਗੱਲ ਕਰਕੇ ਹਮੇਸ਼ਾ ਐਂ ਲੱਗਦਾ ਸੀ ਕੋਈ ਪਰਿਵਾਰ ਦਾ ਹੀ ਬੰਦਾ ਗੱਲ ਕਰ ਰਿਹਾ ਹੈ, ਹੈ ਨਾ? ਉਹ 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 ਕਿਸੇ ਨੂੰ ਵੱਖਰਾ ਨਹੀਂ ਸਮਝਦੇ ਸੀ।
ਹਾਂ, ਉਹਨਾਂ ਨੇ ਬਿਲਕੁਲ ਕਿਸੇ ਨੂੰ ਵੀ ਨਹੀਂ, ਕਿਸੇ ਨੂੰ ਵੀ ਨਹੀਂ।
ਬਿਲਕੁਲ।
ਔਰ ਮੈਨੂੰ ਬਹੁਤ ਤੰਗ ਛੇੜਦੇ ਵੀ ਰਹਿੰਦੇ ਸੀ, ਕਹਿੰਦੇ ਸੀ ਅਹ ਤੇਰਾ ਘਰ ਵਾਲਾ ਅਹ, ਕੀ ਸਮਝਦਾ ਆਪਣੇ ਆਪ ਨੂੰ ਹੈ, ਜਿਵੇਂ ਕੋਈ ਉਹਨਾਂ ਨੇ ਦਕਸ਼ ਦਾ ਕੋਈ ਸੀਰੀਅਲ ਦੇਖਣਾ, ਅਹ, ਉਹਨੇ ਉਹ ਜ਼ਿਆਦਾਤਰ ਨੈਗੇਟਿਵ ਰੋਲ ਕਰਦੇ, ਤੇਰਾ ਘਰ ਵਾਲਾ ਕੀ ਸਮਝਦਾ ਆਪਣੇ ਆਪ ਨੂੰ ਹੈ, ਚੁੱਕ ਕੇ ਗੁਲੀਆਂ ਮਾਰੀ ਜਾਂਦਾ ਕਿਸੇ ਨੂੰ ਵੀ ਹੈ, ਇਹੋ ਜਿਹੇ ਬੰਦੇ ਨਾਲ ਤੂੰ ਵਿਆਹ ਕਰਾ ਲਿਆ, ਅਹ, ਇਹਨੂੰ ਸਮਝਾਇਆ ਕਰ।
ਜੀ। ਜੀ। ਹੂੰ।
ਮਤਲਬ ਵਧੀਆ ਇਨਸਾਨ ਨਹੀਂ ਛੱਡਦੇ ਸੀਗੇ ਮੋਮੈਂਟ।
ਹਾਂ, ਮਜ਼ਾਕ ਦਾ ਕੋਈ ਮੋਮੈਂਟ ਨਹੀਂ ਛੱਡਦੇ ਸੀ। ਬਿਲਕੁਲ।
ਮਤਲਬ ਮਤਲਬ ਪਤਾ ਕੀ ਹੁੰਦਾ, ਕਦੇ ਕਦੀ ਕਿਤੇ ਪੈਦਾ ਹੁੰਦਾ ਇਹੋ ਜਿਹੇ ਬੰਦੇ ਨਾਲ ਹਸਾਉਣ ਵਾਲੇ, ਔਰ ਹਰ ਗੱਲ ਨੂੰ ਬੜੇ ਛੋਟੇ ਜਿਹੇ ਤਰੀਕੇ ਨਾਲ ਸਮਝਾਉਂਦੇ ਵੀ ਹੁੰਦੇ ਸੀ।
ਬਿਲਕੁਲ।
ਐਜ਼ ਅ ਕੋ ਐਕਟਰ ਮੈਂ ਬਹੁਤ ਸਿੱਖਿਆ ਇਹਨਾਂ ਤੋਂ, ਬਹੁਤ ਜ਼ਿਆਦਾ ਸਿੱਖਿਆ।
ਬਿਲਕੁਲ। ਬਿਲਕੁਲ। ਬੈਂਡ ਵਾਜੇ ਵੀ ਤੁਸੀਂ ਉਹਨਾਂ ਨਾਲ ਕੀਤੀ ਸੀ, ਰਾਈਟ? ਤੇ ਹਾਂ।
ਹਾਂ, ਉਦੋਂ ਵੀ ਉਹ ਵੀ ਇੰਗਲੈਂਡ ਕੀਤੀ ਸੀਗੀ, ਉਦੋਂ ਵੀ ਇਹਨਾਂ ਨੇ ਬਹੁਤ ਹੈਲਪ ਕੀਤੀ।
ਹਾਂ। ਬਿਲਕੁਲ, ਔਰ ਕਹਿੰਦੇ ਨੇ ਲਾਈਕ
ਵੈਸੇ ਵੀ ਨਾ ਉਹਨਾਂ ਦੇ ਨਾਲ ਨਾ ਇੱਕ ਕੈਮਿਸਟਰੀ ਬੜੀ ਵਧੀਆ ਬਣ ਜਾਂਦੀ ਸੀਗੀ।
ਜੀ ਜੀ।
ਉਹ ਕਿਉਂਕਿ ਉਹ ਬੜਾ ਤੁਹਾਨੂੰ ਕੰਫਰਟੇਬਲ ਫੀਲ ਕਰਾਉਂਦੇ ਸੀ, ਤੁਹਾਨੂੰ ਕਦੀ ਏਦਾਂ ਫੀਲ ਹੀ ਨਹੀਂ ਕਰਾਉਂਦੇ ਤੁਸੀਂ ਵੱਡੇ ਜਿਹੇ ਸਟਾਰ ਨਾਲ ਕੰਮ ਕਰਦੇ ਪਏ ਆ। ਬਹੁਤ ਵਧੀਆ ਕੰਫਰਟੇਬਲ ਫੀਲ ਕਰਾਉਂਦੇ ਸੀ।
ਬਿਲਕੁਲ ਬਿਲਕੁਲ ਬਿਲਕੁਲ। ਐਗਜ਼ੈਕਟਲੀ। ਔਰ ਮੈਂ ਉਹ ਵੀ ਦੇਖਿਆ ਹੈ ਕਿ ਨਾ ਸੈੱਟ ਦੇ ਉੱਤੇ, ਜਿਵੇਂ ਮੈਂ ਉਪਾਸਨਾ ਮੈਮ ਨੂੰ ਵੀ ਕਹਿ ਰਿਹਾ ਸੀ ਕਿ ਅ, ਜਦ ਰਾਈਟਰ ਆਉਂਦਾ ਸੀ, ਕਹਿੰਦਾ ਸੀ ਸਰ ਆਹ ਸੀਨ ਹੈ, ਇਹਦੇ ਵਿੱਚ ਹੈ, ਤੇ ਭੱਲਾ ਸਰ ਬੈਠੇ ਬੈਠੇ ਸੀਨ ਦਾ ਕੁਝ ਦਾ ਕੁਝ ਬਣਾ ਦਿੰਦੇ ਸੀਗੇ।
ਬਣਾ ਦਿੰਦੇ ਸੀ, ਹਾਂ ਬਣਾ ਦਿੰਦੇ ਸੀ।
ਕਿ ਹੈ ਨਾ, ਕਿਉਂਕਿ ਬਹੁਤ ਵਾਰ ਹੂੰ।
ਉਹ ਮਤਲਬ ਆਪਣੇ ਵੀ ਪੰਚ ਪਾ ਦਿੰਦੇ ਸੀ ਵਿੱਚ ਥੋੜੇ ਬਹੁਤ, ਤੇ ਬਿਲਕੁਲ ਸੀਨ ਕੁਛ ਹੋਰ ਹੀ ਹੋ ਜਾਂਦਾ ਸੀ।
ਹੂੰ। ਬਿਲਕੁਲ ਬਿਲਕੁਲ ਬਿਲਕੁਲ। ਮੈਨੂੰ ਲੱਗਦਾ ਮੈਮ ਕਿ ਇੱਕ ਕਲਾਕਾਰ ਹਮੇਸ਼ਾ ਅਮਰ ਰਹਿੰਦਾ ਹੈ, ਤੁਹਾਡੇ ਨਾਲ ਵੀ ਉਹਨਾਂ ਦਾ ਕੰਮ ਹਮੇਸ਼ਾ ਬਿਲਕੁਲ ਯਾਦ ਕੀਤਾ ਜਾਏਗਾ।
ਅਮਰ ਰਹਿੰਦੇ, ਹਾਂ।
ਮੈਂ ਇਹ ਕਹਿਣਾ ਕਿ ਬਿਲਕੁਲ ਬਿਲਕੁਲ।
ਨਹੀਂ, ਅਮਰ ਉਹ ਹਮੇਸ਼ਾ, ਉਹ ਤੇ ਜ਼ਿੰਦਾ ਹੀ ਆ, ਉਹ ਹੁਨਰ ਤੇ ਕਿਤੇ ਵੀ ਨਹੀਂ ਜਾਣਾ, ਉਹ ਸਾਡੇ ਵਿੱਚ ਹੀ ਰਹਿਣਾ ਹਮੇਸ਼ਾ।
ਬਿਲਕੁਲ। ਜੀ ਜੀ।
ਪਰ ਐਕਚੁਅਲੀ ਚ ਨਾ ਮੈਨੂੰ ਉਹਨਾਂ ਦੀ ਫੈਮਿਲੀ ਬਾਰੇ ਸੋਚ ਕੇ ਬੜਾ ਬੁਰਾ ਲੱਗਦਾ, ਕਿਉਂਕਿ ਬਹੁਤ ਜ਼ਿਆਦਾ ਪਿਆਰ ਹੈ, ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਉਹਨਾਂ ਦੇ ਬੱਚੇ ਪੁਖਰਾਜ ਵੀ, ਉਹਦੀ ਉਹਨਾਂ ਦੀ ਬੇਟੀ, ਕਿਉਂਕਿ ਛੋਟੇ ਛੋਟੇ ਸੀ ਨਾ ਜਦੋਂ ਮੈਂ ਅਰਸ਼ ਉਹ ਕਰਦੀ ਸੀ, ਤੇ ਉਦੋਂ ਮੈਂ ਉਹਨਾਂ ਦੇ ਨਾਲ, ਸਾਡੇ ਨਾਲ ਹੀ ਉਹ ਛੋਟੇ ਬੱਚੇ ਵੀ ਨਾਲ ਕਰਦੇ ਹੁੰਦੇ ਸੀ, ਬਾਲ ਮੁਕੰਦ ਸ਼ਰਮਾ ਉਹਨਾਂ ਦੇ ਬੱਚੇ ਵੀ ਨਾਲ ਹੀ ਕੰਮ ਕਰਦੇ ਸੀ ਛਣਕਾਟੇ 'ਚ ਨਾ।
ਹੂੰ ਹੂੰ। ਜੀ। ਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਫੈਮਿਲੀ ਵਰਗਾ ਮਾਹੌਲ ਸੀਗਾ। ਮੈਂ ਉਹਨਾਂ ਦੇ ਘਰ ਕਾਫੀ ਟਾਈਮ ਸ਼ੂਟਿੰਗ 'ਚ ਰਹੀ ਸੀ, ਤੇ ਬੜੇ ਮੰਮੀ ਡੈਡੀ ਉਹਨਾਂ ਦੇ ਇੰਨੇ ਚੰਗੇ, ਮਤਲਬ ਬਹੁਤ ਵਧੀਆ ਇਨਸਾਨ, ਬਹੁਤ ਹੀ ਵਧੀਆ।
ਹੂੰ। ਜੀ ਜੀ। ਬਿਲਕੁਲ ਬਿਲਕੁਲ।
ਮੈਂ ਤੇ ਮੈਂ ਸਵੇਰੇ ਮਤਲਬ ਮੈਨੂੰ ਦੱਸਿਆ ਮੇਰੇ ਅਮ, ਦਕਸ਼ ਨੇ ਦੱਸਿਆ, ਮੈਂ ਕਿਹਾ ਹਾਏ ਯਾਰ ਕੀ ਹੋ ਗਿਆ ਯਾਰ।
ਬਿਲਕੁਲ ਬਿਲਕੁਲ।
ਆਪਾਂ ਤੇ ਉਮੀਦ ਕਰਦੇ ਸੀ ਹੁਣ ਕੋਈ ਅੱਗੋਂ ਕੰਮ ਕਰਾਂਗੇ ਇਕੱਠੇ, ਠੀਕ ਹੋ ਜਾਣਗੇ।
ਠੀਕ ਹੋ ਜਾਣ ਕਿ ਹਾਂ, ਕਿਉਂਕਿ ਕਾਫੀ ਟਾਈਮ ਤੋਂ ਨਾਸਾਜ਼ ਚੱਲ ਰਹੇ ਸੀ ਆਪਾਂ ਅਸੀਂ ਸਾਰੇ, ਕਿਉਂਕਿ ਪਿੱਛੇ ਮੈਂ ਬਿੰਨੂ ਢਿੱਲੋਂ ਸਾਹਿਬ ਨਾਲ ਵੀ ਗੱਲ ਕਰ ਰਿਹਾ ਸੀ, ਮੈਂ ਕਿਹਾ ਉਹ ਟਾਈਮ ਨਹੀਂ ਭੁੱਲਦਾ ਜਦ ਸਾਰੇ ਆਪਾਂ ਇਕੱਠੇ ਬਹਿ ਕੇ ਇੰਟਰਵਿਊਜ਼ ਕਰਦੇ ਹਾਂ, ਕਿ ਜਦ ਸੀਟ ਤੇ ਭੱਲਾ ਜੀ ਹੁੰਦੇ ਨੇ, ਕੁਝ ਕੁਝ ਸੋਚਣ ਦੀ ਲੋੜ ਨਹੀਂ ਪੈਂਦੀ, ਬਸ ਹਾਸਾ ਆਉਂਦਾ ਆ।
ਹਾਂ, ਹਾਂ, ਮੈਂ ਤੇ ਉਹ ਦੇਖਿਆ ਕਪਿਲ ਸ਼ਰਮਾ ਦੇ ਸ਼ੋਅ 'ਚ ਕਹਿੰਦੇ ਕਿ ਤੁਸੀਂ ਆਪ ਪੰਜਾਬੀ 'ਚ ਗੱਲ ਕਰਨ ਲੱਗ ਪਏ ਨਾ, ਅਰਚਨਾ ਪੂਰਨ ਸਿੰਘ ਜੀ ਆਪ ਹਿੰਦੀ ਮੇਂ ਬਾਤ ਕਰੇ, ਤੇ ਫਿਰ ਉਹ ਕਹਿੰਦੇ ਵੀ ਜਿਹੜਾ ਫਲਾਨਾ ਆਇਆ ਸੀਗਾ ਉਹਨਾਂ ਤੋਂ ਹਿੰਦੀ 'ਚ ਗੱਲ ਕੀਤੀ, ਉਹ ਤਾਂ ਅੰਗਰੇਜ਼ੀ 'ਚ ਗੱਲ ਕੀਤੀ ਸੀ, ਉਹ ਤਾਂ ਕੋਈ ਬਾਹਰਲਾ ਸਿੰਗਰ ਆਇਆ ਸੀ।
ਜੀ। ਹਾਂ ਹਾਂ ਹਾਂ,
ਇੰਨਾ ਉਹ ਇੰਨਾ ਵਧੀਆ ਬੋਲੇ ਨਾ ਕਿ ਜਦੋਂ ਉਹ ਆਇਆ ਸੀ ਉਹਨਾਂ ਤੋਂ ਹਿੰਦੀ 'ਚ ਗੱਲ ਕੀਤੀ, ਉਹਨਾਂ ਅੰਗਰੇਜ਼ੀ 'ਚ ਗੱਲ ਕੀਤੀ, ਮੈਂ ਪੰਜਾਬੀ 'ਚ ਕਰੂੰ।
ਬਿਲਕੁਲ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਉਹਨਾਂ ਦੇ ਅੰਦਾਜ਼ ਮੈਨੂੰ ਲੱਗਦਾ ਸਾਡੇ ਬਿਲਕੁਲ
ਹਾਂ, ਵੱਡੀ ਗੱਲ ਨੂੰ ਛੋੜ ਕੇ ਛੋੜ ਕੇ ਹੱਸਾ ਹੱਸਦੇ ਹੱਸਦੇ ਉਹਨਾਂ ਨੇ ਏਡੀ ਵੱਡੀ ਗੱਲ ਬੋਲ ਦਿੱਤੀ।
ਬਿਲਕੁਲ ਬਿਲਕੁਲ ਬਿਲਕੁਲ। ਤੇ ਅਸੀਂ ਉਮੀਦ ਕਰਾਂਗੇ ਰੱਬ ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਵੇ। ਮੈਮ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ, ਤੇ ਉਮੀਦ ਕਰਾਂਗੇ ਕਿ ਰੱਬ ਉਹਨਾਂ ਨੂੰ, ਮੈਂ ਕਹਿੰਦਾ, ਮੈਂ ਮੈਨੂੰ ਲੱਗਦਾ ਉਹ ਜਿੱਥੇ ਵੀ ਹੋਣਗੇ ਨਾ, ਉੱਥੇ ਵੀ ਹਾਸੀਆਂ ਪਾ ਰਹੇ ਹੋਣਗੇ।
ਸਹੀ ਗੱਲ ਹੈ। ਸਾਡੇ ਦਿਲਾਂ 'ਚ ਆ, ਸਾਡੇ ਦਿਲਾਂ 'ਚ ਆ ਉਹਨਾਂ ਦਾ ਕੰਮ।
ਬਿਲਕੁਲ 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 ਬਿਲਕੁਲ
ਚੰਗਾ ਇਨਸਾਨ ਹਮੇਸ਼ਾ ਦਿਲਾਂ 'ਚ ਰਹਿੰਦਾ, ਉਹਦੀਆਂ ਯਾਦਾਂ ਹਮੇਸ਼ਾ ਦਿਲ 'ਚ ਰਹਿੰਦੀਆਂ।
ਬਿਲਕੁਲ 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 ਬਿਲਕੁਲ
ਬਹੁਤ ਵਧੀਆ ਇਨਸਾਨ, ਪਰਮਾਤਮਾ ਮਿਹਰ ਕਰੇ ਉਹਨਾਂ ਦੀ ਫੈਮਿਲੀ ਦੇ ਉੱਪਰ, ਹੌਸਲਾ ਦੇਵੇ।
ਬਿਲਕੁਲ ਬਿਲਕੁਲ।